ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਜਿਹੜੇ ਜਿਹੜੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖਣ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ, ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਡੇ ਕੋਲ ਆਪਣੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਅੱਜ ਜਿਹੜੇ ਵਿਸ਼ੇ ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ, ਉਹ ਵਿਸ਼ਾ ਇਹ ਹੈ ਕਿ ਮੈਨੂੰ ਇੱਕ ਵੀਰ ਦਾ ਫੋਨ ਆਇਆ, ਮੈਂ WhatsApp number ਦਿੱਤਾ ਹੋਇਆ, ਤੇ ਉਹਨਾਂ ਨੇ ਪੂਰੀ ਜਾਣਕਾਰੀ ਪੁੱਛੀ ਕਿ ਆਪਾਂ ਕਿੰਨੇ ਬੱਚੇ ਕਿੰਨੇ ਪੈਸਿਆਂ ਤੋਂ ਸਟਾਰਟ ਕਰ ਸਕਦੇ ਹਾਂ, ਇੰਨੇ ਬੱਚੇ ਪਾਵਾਂਗੇ ਤਾਂ ਆਪਣੇ ਕਿੰਨੇ ਪੈਸੇ ਲੱਗਣਗੇ ਤੇ ਫਾਰਮ ਤੇ ਕੀ ਕੁਛ ਲੱਗੂਗਾ। ਮੈਨੂੰ ਦੋ ਤਿੰਨ ਵੀਰਾਂ ਦੇ ਜਿਹੜੇ ਮੈਸੇਜ ਆ ਚੁੱਕੇ ਨੇ। ਸੋ ਮੈਂ ਸਮਝਿਆ ਕਿ ਹਰ ਇੱਕ ਵੀਰ ਨੂੰ ਪ੍ਰੋਪਰ ਦੱਸਣਾ ਤਾਂ ਮੁਸ਼ਕਿਲ ਆ, ਆਪਾਂ ਜਿਹੜਾ ਇਸ ਵਿਸ਼ੇ ਤੇ ਪੂਰੀ ਵੀਡੀਓ ਬਣਾ ਦਿੰਦੇ ਆ ਤਾਂ ਜੋ ਅੱਗੇ ਜਿਹੜੇ ਜਿਹੜੇ ਵੀਰ ਇਹ poltryfarming ਦਾ ਕੰਮ ਕਰਨਾ ਚਾਹੁੰਦੇ ਨੇ ਉਹ ਕਰ ਸਕਦੇ ਨੇ। ਤੇ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ, ਵੀਡੀਓ ਤੁਹਾਡੇ ਲਈ ਲਾਹੇਵੰਦ ਹੋਣ ਵਾਲੀ ਹੈ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਆਪਾਂ ਬੱਚਾ ਪਾਵਾਂਗੇ, ਸੋ ਟਾਈਮ ਆ ਕਿ ਅੱਗੇ ਫਰਵਰੀ ਚੱਲ ਰਿਹਾ, ਮਾਰਚ ਅਪ੍ਰੈਲ 'ਚ ਜਿਹੜਾ ਬੱਚਾ ਪਾਉਣ ਦਾ ਟਾਈਮ ਹੋ ਗਿਆ। ਸੋ ਸਾਰੇ ਵੀਰ ਇਹੀ ਕੈਲਕੂਲੇਸ਼ਨ ਲਾਉਂਦੇ ਨੇ ਕਿ ਕਿੰਨਾ ਇਹ 'ਤੇ ਖਰਚਾ ਆਉਂਦਾ ਗਾ, ਇੰਨੇ ਬੱਚੇ ਪਾਵਾਂਗੇ ਤਾਂ ਕਿੰਨਾ ਖਰਚਾ ਆਊ, ਇੰਨੇ ਪਾਵਾਂਗੇ ਤਾਂ ਕਿੰਨਾ ਖਰਚਾ ਆਊ। ਸੋ ਆਪਾਂ ਅੱਜ ਸਾਰੀ ਗੱਲਬਾਤ ਤੁਹਾਡੇ ਨਾਲ ਕਲੀਅਰ ਕਰਾਂਗੇ। ਦੋਸਤੋ, ਜਿਸ ਤਰ੍ਹਾਂ ਤੁਸੀਂ 1000 ਬੱਚਾ ਪਾਉਣ ਦੀ ਸੋਚ ਰਹੇ ਹੋ ਇਸ ਵਾਰ, ਤਾਂ ਤੁਸੀਂ ਜਿਹੜਾ 500 ਬੱਚਾ ਪਾ ਲਓ। 500 ਬੱਚੇ ਤੇ ਆਪਾਂ ਸਾਰਾ ਖਰਚਾ ਤੁਹਾਨੂੰ ਦੱਸਾਂਗੇ। ਦੋਸਤੋ, ਜਿਹੜੇ RIR ਤੇ ਬਲੈਕ ਐਸਟਰਲੋਪ ਦੀ ਜਿਹੜੀ ਮਾਰਕੀਟ ਰਹਿੰਦੀ ਆ ਵਧੀਆ ਬੱਚੇ ਦੀ, 30 ਤੋਂ ਲੈ ਕੇ 40 ਰੁਪਏ ਤੱਕ ਜਿਹੜੀ ਰੇਟ ਹੁੰਦਾ ਇਹਨਾਂ ਦਾ, 30 ਤੋਂ 40 ਤੱਕ ਮਿਨੀਮਮ ਹੁੰਦਾ ਗਾ। 5-4 ਰੁਪਏ ਘੱਟ ਵੀ ਜਾਂਦਾ, 5-4 ਰੁਪਏ ਵੱਧ ਵੀ ਜਾਂਦਾ ਗਾ। ਮੋਟੀ ਜਿਹੀ ਜਿਹੜੀ ਆਪਾਂ ਗੱਲ ਕਰੀਏ 30 ਤੋਂ 40 ਰੁਪਏ ਰੇਟ ਹੁੰਦਾ ਗਾ ਔਸਤ। ਸੋ ਅਗਰ ਆਪਾਂ ਬੱਚਾ ਪਾਉਣੇ ਹੈਗੇ 500, ਤਾਂ ਜੇ ਆਪਾਂ 35 ਰੁਪਏ ਦੇ ਹਿਸਾਬ ਨੂੰ ਬੱਚਾ ਲਾਈਏ ਤਾਂ 17,500 ਦਾ ਬੱਚਾ ਪੈਂਦਾ ਗਾ 35 ਰੁਪਏ ਦੇ ਹਿਸਾਬ ਨੂੰ। ਹੋ ਸਕਦਾ 30 ਵੀ ਹੋਵੇ ਉਸ ਟਾਈਮ, ਹੋ ਸਕਦਾ 40 ਵੀ ਹੋਵੇ। ਸੋ ਤੁਸੀਂ 20,000 ਨੀਅਰ ਅਬਾਊਟ ਲਾ ਕੇ ਚੱਲੋ ਕਿ ਜੇਕਰ ਆਪਾਂ ਬੱਚਾ ਪਾਉਣਾ, ਵਧੀਆ ਕੁਆਲਿਟੀ, ਫਸਟ ਕਲਾਸ ਕੁਆਲਿਟੀ ਆਊਗੀ। ਜਦੋਂ ਤੁਸੀਂ ਬੱਚਾ ਪਾਉਣਾ, ਸਸਤੇ ਦੇ ਮਗਰ ਜ਼ਰੂਰ ਨਹੀਂ ਜਾਣਾ, ਬਿਲਕੁਲ ਵੀ ਨਹੀਂ ਜਾਣਾ ਸਸਤੇ ਦੇ ਮਗਰ, ਤਾਂ ਜੋ ਤੁਸੀਂ ਆਉਣ ਵਾਲੇ ਸਮੇਂ 'ਚ ਵਧੀਆ ਪ੍ਰੋਫਿਟ ਕਮਾ ਸਕੋ। ਚਾਹੇ 5 ਰੁਪਏ ਤੁਹਾਨੂੰ ਮਹਿੰਗਾ ਮਿਲ ਜੇ, ਤੁਸੀਂ ਮਹਿੰਗਾ ਲੈ ਲਿਓ, ਪਰ ਗਰੰਟੀ ਵਾਲੀ ਚੀਜ਼ ਲਓ। ਉਸ ਹੈਚਰੀ ਵਾਲੇ ਵੀਰ ਤੋਂ ਲਓ ਜਿਹਦੀ ਕੰਮ ਜਿਹੜਾ ਵਧੀਆ ਚੱਲਦਾ ਹੋਵੇ ਅਤੇ ਉਹਨੂੰ ਪੂਰੀ ਨੌਲੇਜ ਹੋਵੇ। ਸੋ 20,000 ਦੇ ਨੀਅਰ ਅਬਾਊਟ ਆਪਣਾ ਬੱਚਾ ਆ ਗਿਆ। ਅਗਰ ਆਪਾਂ ਜਿਹੜਾ 500 ਬੱਚਾ ਪਾਉਣਾ ਗਾ, ਉਹ ਵੱਡਾ ਵੀ ਹੋਊਗਾ। ਚਲੋ ਬੱਚਾ ਹੁੰਦਾ ਉਹ ਤਾਂ ਥੋੜ੍ਹੀ ਜਿਹੀ ਜਗ੍ਹਾ 'ਚ ਹੀ ਰਹਿ ਪੈਂਦੇ ਨੇ, ਪਰ ਜਦੋਂ ਉਹ ਵੱਡਾ ਹੋਊ ਤਾਂ ਜਿਹੜਾ ਸ਼ੈੱਡ ਆ ਉਹਦੀ ਜਿਹੜੀ ਲਾਗਤ ਆਉਣੀ ਆ ਲਗਭਗ 40 ਤੋਂ 50,000 ਰੁਪਏ ਤੱਕ ਵਧੀਆ ਸ਼ੈੱਡ ਬਣ ਜੂ। ਇਹ ਦੋਸਤੋ ਮੈਂ ਇੱਕ ਸਿੰਪਲ ਸ਼ੈੱਡ ਦੀ ਗੱਲ ਕਰ ਰਿਹਾ, ਵਧੀਆ ਇਹਨਾਂ ਦੇ ਰਹਿਣ ਯੋਗ ਬਣ ਜੂ। ਪਰ ਜੇ ਇਸ ਤੋਂ ਵੀ ਜ਼ਿਆਦਾ ਲਾਉਣੇ ਹੋ ਤਾਂ ਤੁਸੀਂ ਚਾਹੇ ਲੱਖ ਰੁਪਏ ਲਾ ਦਿਓ, ਪਰ 40 ਤੋਂ 50,000 ਤੱਕ ਇਹਨਾਂ ਦਾ ਸ਼ੈੱਡ ਪੂਰਾ ਵਧੀਆ ਬਣ ਜੂਗਾ ਰਹਿਣ ਯੋਗ। ਸੋ ਆਪਾਂ ਨੂੰ 70,000 ਇਹ ਲਾ ਲਓ ਅਤੇ 10,000 ਹੋਰ ਖਰਚੇ ਲਾ ਲਓ, ਤਾਂ 70 ਤੋਂ 80,000 ਰੁਪਏ ਤੱਕ ਜੇਕਰ ਆਪਾਂ 500 ਬੱਚਾ ਪਾਉਣੇ ਆ ਪਹਿਲੀ ਵਾਰ, ਤਾਂ ਮੰਨ ਕੇ ਚੱਲੋ ਵੀ 70 ਤੋਂ 80,000 ਤੱਕ ਆਪਣੇ ਜਿਹੜੇ ਰੁਪਈਏ ਲੱਗਣਗੇ। ਇਹਦੇ ਵਿੱਚ ਜਿਹੜਾ ਆਪਣਾ 500 ਬੱਚਾ ਪੈ ਜਾਊਗਾ। ਉਸ ਤੋਂ ਬਾਅਦ ਦੋਸਤੋ ਉਹਦੀ ਵੈਕਸੀਨੇਸ਼ਨ ਲਗਾ ਲਓ, ਉਹਦਾ ਫੀਡ ਦਾ ਖਰਚਾ ਲਾ ਲਓ। ਬੱਚਾ ਜਦੋਂ ਛੋਟਾ ਹੁੰਦਾ ਫੀਡ ਬਹੁਤ ਘੱਟ ਖਾਂਦਾ ਗਾ। ਸੋ ਜਦੋਂ ਉਹ ਬੱਚਾ ਵੱਡਾ ਹੋਈ ਜਾਂਦਾ ਗਾ ਤਾਂ ਉਹ ਫੀਡ ਜ਼ਿਆਦਾ ਖਾਂਦੇ ਨੇ। ਉਸ ਗੱਲ ਦਾ ਵੀ ਆਪਾਂ ਧਿਆਨ ਰੱਖਣਾ ਕਿ ਆਪਾਂ ਜਿੰਨੀ ਕੁ ਇਹਨਾਂ ਨੂੰ ਆਪਾਂ ਫੀਡ ਪਾ ਸਕਦੇ ਆਂਗੇ, ਜਿੰਨੀ ਕੁ ਆਪਣੀ ਜੇਬ ਭਾਰ ਝੱਲ ਸਕਦੀ ਆ, ਉਨਾ ਕੁ ਜਿਹੜਾ ਬੱਚਾ ਪਾ ਲਓ। ਪਹਿਲਾਂ ਪਹਿਲਾਂ ਆਪਾਂ ਨੂੰ ਵਧੀਆ ਲੱਗਦਾ ਹੁੰਦਾ ਕਿ ਇਹ ਤਾਂ ਬਹੁਤ ਘੱਟ ਖਾਂਦੇ ਨੇ, ਪਰ ਜਦੋਂ ਇਹ ਵੱਡੇ ਹੁੰਦੇ ਨੇ ਤਿਉਂ ਤਿਉਂ ਇਹ ਜਿਹੜੀ ਇਹਨਾਂ ਦੀ ਖੁਰਾਕ ਆ ਉਹ ਕਾਫੀ ਵੱਧ ਜਾਂਦੀ ਹੈਗੀ। ਸੋ ਆਪਾਂ ਪਹਿਲਾਂ ਉਸੇ ਹਿਸਾਬ ਨਾਲ ਹੀ ਬੱਚਾ ਪਾਉਣਾ ਗਾ। ਤਾਂ ਹੀ ਮੈਂ ਸਾਰੇ ਵੀਰਾਂ ਨੂੰ ਕਹਿਣਾ ਹੁੰਦਾ, ਜੇਕਰ ਤੁਸੀਂ 500 ਬੱਚਾ ਪਾਉਣ ਦੀ ਸੋਚ ਰਹੇ ਹੋ ਤਾਂ 250 ਬੱਚਾ ਹੀ ਪਾਓ, ਜੇਕਰ 1000 ਪਾਉਣ ਦੀ ਸੋਚ ਰਹੇ ਹੋ ਤਾਂ 500 ਬੱਚਾ ਪਾਓ। ਸੋ ਜੇਕਰ ਤੁਸੀਂ 500 ਬੱਚਾ ਪਾਉਣੇ ਹੋਗੇ, 500 ਬੱਚੇ ਚੋਂ ਐਂ ਹਿਸਾਬ ਲਾ ਲਓ ਵੀ 200 250 ਦੇ ਕਰੀਬ ਮੁਰਗੀ ਨਿਕਲ ਸਕਦੀ ਆ। ਉਸ ਤੋਂ ਇਲਾਵਾ ਜਿਹੜੇ ਬਾਕੀ ਮੁਰਗੇ ਆਪਾਂ ਮੁਰਗੇ ਸੇਲ ਕਰ ਸਕਦੇ ਹਾਂ। ਮੁਰਗੇ ਜਿਹੜੇ ਠੰਡ 'ਚ ਵਧੀਆ ਮਾਰਕੀਟ 'ਤੇ ਜਿਹੜੇ ਸੇਲ ਹੋ ਜਾਂਦੇ ਨੇ, 700-800 ਤੋਂ ਲੈ ਕੇ 1000 ਤੱਕ ਜਿਹੜਾ ਮੁਰਗਾ ਵਧੀਆ ਸੇਲ ਹੋ ਜਾਂਦਾ। ਸੋ ਦੋਸਤੋ ਇਸ ਤਰ੍ਹਾਂ ਆਪਾਂ ਇਹਦੀ ਮੈਨੇਜਮੈਂਟ ਕਰ ਸਕਦੇ ਹਾਂ। ਅਤੇ ਜਿਹੜੇ ਵੀਰ ਇਹ ਕੰਮ 'ਚ ਆਉਣਾ ਚਾਹੁੰਦੇ ਨੇ, ਉਹ ਮੇਰੀ ਇੱਕ ਬੇਨਤੀ ਹੈ ਕਿ ਸਾਰੇ ਵੀਰ ਕੰਮ ਨੂੰ ਸਿੱਖ ਕੇ ਆਓ।
ਅਗਰ ਆਪਾਂ ਬਿਨਾਂ ਜਾਣਕਾਰੀ ਤੋਂ ਕੋਈ ਵੀ ਕੰਮ ਕਰਾਂਗੇ ਤਾਂ ਉਹ 'ਚ ਜਿਹੜਾ ਘਾਟਾ ਪੈਣ ਦੇ ਚਾਂਸ ਬਹੁਤ ਜ਼ਿਆਦਾ ਹੋ ਜਾਂਦੇ ਨੇ। ਸੋ ਜਾਣਕਾਰੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਜੇਕਰ ਇਹ ਆਪਾਂ ਮੇਨ ਮੇਨ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਕਦੇ ਵੀ ਜਿਹੜਾ ਇਸ ਕੰਮ 'ਚ ਘਾਟਾ ਪਊਗਾ। ਜਿਹੜੀ ਆਪਾਂ ਨੂੰ ਇਹਨਾਂ ਦੀ ਫੀਡ ਆ, ਉਹਦੇ ਬਾਰੇ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਆ ਕਿ ਆਪਾਂ ਫੀਡ ਇਹਨੂੰ ਕਿਹੜੀ ਦੇਣੀ ਆ, ਟਾਈਮ ਟੂ ਟਾਈਮ ਕਿਹੜੀ ਵੈਕਸੀਨੇਸ਼ਨ ਹੋਵੇ, ਰੱਖ ਰਖਾਵ ਜਦੋਂ ਬੱਚਾ ਆਪਾਂ ਲੈ ਕੇ ਆਉਂਦੇ ਆ ਉਹਦਾ ਜਿਹੜਾ ਟੈਂਪਰੇਚਰ ਆ ਉਹ ਕਿੰਨਾ ਰੱਖਣਾ। ਜਦੋਂ ਦੋਸਤੋ ਪਹਿਲਾਂ ਆਪਾਂ ਬੱਚਾ ਲੈ ਕੇ ਆਉਣਾ, ਜਿਹੜੀ ਮੇਨ ਗੱਲ ਆ, ਮੇਨ ਗੱਲ ਉਹਦੇ ਟੈਂਪਰੇਚਰ ਦੀ ਆ। ਅਗਰ ਉਹਦਾ ਟੈਂਪਰੇਚਰ ਸਹੀ ਆ ਤਾਂ ਬੱਚਾ ਪਲੂ ਵੀ ਵਧੀਆ ਅਤੇ ਅੱਗੇ ਜਾ ਕੇ ਜਿਹੜੀ ਉਹ ਮੁਰਗੀ ਬਣੂ ਉਹ 'ਚੋਂ ਉਹ ਆਂਡੇ ਦੀ ਪ੍ਰੋਡਕਸ਼ਨ ਵੀ ਬਹੁਤ ਵਧੀਆ ਹੋਊਗੀ ਅਤੇ ਆਪਾਂ ਨੂੰ ਮੁਨਾਫਾ ਵੀ ਚੰਗਾ ਦਿਓ। ਸੋ ਜਦੋਂ ਆਪਾਂ ਬੱਚਾ ਪਾਲਣਾ ਉਦੋਂ ਆਪਾਂ ਨੇ ਟੈਂਪਰੇਚਰ ਦਾ ਖਾਸ ਕਰਕੇ ਧਿਆਨ ਰੱਖਣਾ। ਅਗਲੀ ਗੱਲ ਜਿਹੜੀ ਆ ਉਹ ਆਪਾਂ ਨੇ ਇਹ ਧਿਆਨ ਰੱਖਣਾ ਕਿ ਜਿਹੜੀ ਆਂਡੇ ਦੀ ਮਾਰਕੀਟਿੰਗ ਆਪਾਂ ਨੇ ਕਿਵੇਂ ਕਰਨੀ ਹੈ। ਆਪਾਂ ਚੀਜ਼ ਰੱਖ ਲੈਂਦੇ ਹਾਂ ਪਰ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਦੀ ਮਾਰਕੀਟਿੰਗ ਕਿਵੇਂ ਕਰਨੀ ਹੈ। ਸੋ ਜਿਹੜਾ ਆਪਾਂ ਆਂਡਾ ਵੇਚਣਾ ਉਹਦਾ ਵੀ ਖਿਆਲ ਰੱਖਣਾ ਹੈਗਾ ਕਿ ਆਪਾਂ ਕਿੱਥੇ ਵੇਚ ਸਕਦੇ ਹਾਂ। ਸੋ ਜੇਕਰ ਆਪਾਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖ ਕੇ ਜਿਹੜੀ ਫਾਰਮਿੰਗ ਕਰਾਂਗੇ ਤਾਂ ਆਪਾਂ ਸਫਲ ਵੀ ਹੋਵਾਂਗੇ। ਦੋਸਤੋ, ਇਸ ਤਰ੍ਹਾਂ ਦੀ ਆਪਾਂ ਵੀਡੀਓ ਤੁਹਾਡੇ ਲਈ ਬਣਾਉਂਦੇ ਰਹਿੰਦੇ ਹਾਂ। ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਘੰਟੀ ਦਾ ਬਟਨ ਦਬਾ ਦਿਆ ਕਰੋ ਤਾਂ ਜੋ ਤੁਹਾਡੇ ਕੋਲ ਵੀਡੀਓ ਆਸਾਨੀ ਨਾਲ ਪਹੁੰਚ ਸਕੇ। ਜਿਹੜੇ ਵੀ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਉਸ ਵਿਸ਼ੇ 'ਤੇ ਵੀਡੀਓ ਬਣਵਾ ਸਕਦੇ ਹੋ ਤਾਂ ਜੋ ਤੁਹਾਨੂੰ ਪੂਰੀ ਜਿਹੜੀ ਜਾਣਕਾਰੀ ਮਿਲ ਸਕੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।